ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। 7 ਜਨਵਰੀ 2025 ਤੋਂ 13 ਜਨਵਰੀ 2025, ਇਹਨਾਂ 7 ਦਿਨਾਂ ਦੇ ਵਿਚਕਾਰ ਮੌਸਮ ਕਿਵੇਂ ਦਾ ਰਹੇਗਾ, ਇਹ ਹਫਤਾ ਕਿਵੇਂ ਦਾ ਗੁਜ਼ਰੇਗਾ, ਕਿਸ ਦਿਨ ਮੀਂਹ ਦੀ ਸੰਭਾਵਨਾ ਹੈ, ਕਿਉਂਕਿ ਮੌਸਮ ਵਿਭਾਗ ਦੇ ਅਲਰਟ ਦੇ ਮੁਤਾਬਿਕ 10 ਤਰੀਕ ਸ਼ਾਮ ਤੋਂ ਲੈ ਕੇ 11 ਅਤੇ 12 ਤਰੀਕ ਦੇ ਵਿਚਕਾਰ ਮੀਂਹ ਦੇ ਅਲਰਟ ਦੁਬਾਰਾ ਤੋਂ ਜਾਰੀ ਹੋਏ ਨੇ, ਜੋ ਕਿ ਪੱਛਮੀ ਸਿਸਟਮ ਹੈ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਪੱਛਮੀ ਸਿਸਟਮ ਹੁੰਦਾ ਹੈ, ਉਹ ਹਲਕੇ ਤੋਂ ਦਰਮਿਆਨੇ ਸੁਭਾਅ ਦੇ ਵਿਚਕਾਰ ਪੰਜਾਬ ਦੇ ਵਿੱਚ ਅਕਸਰ ਹੀ ਦਸੰਬਰ ਤੋਂ ਬਾਅਦ ਦੇਖਣ ਨੂੰ ਮਿਲਦੀ ਹੀ ਹੈ। ਤੇ ਇਸੇ ਦੇ ਮੱਦੇਨਜ਼ਰ ਸਾਨੂੰ ਜਿਹੜਾ ਅਲਰਟ ਜਾਰੀ ਹੈ, ਤੁਹਾਡੇ ਤੱਕ ਜਾਣਕਾਰੀ ਸ਼ੇਅਰ ਕਰਾਂਗੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਹੁਣ ਗੱਲ ਕਰਦੇ ਹਾਂ ਜੀ ਤਾਜ਼ਾ ਸੈਟਲਾਈਟ ਇਮੇਜ ਤੋਂ। ਫਿਲਹਾਲ ਪੰਜਾਬ ਦਾ ਮੌਸਮ ਠੀਕ ਹੈ, ਧੁੰਦ ਵਾਲਾ ਹਲਕਾ ਦਰਮਿਆਨਾ ਮੌਸਮ ਬਣਿਆ ਹੋਇਆ ਹੈ। ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਦੇ ਵਿੱਚ ਧੁੰਦ ਦੇ ਕਿਵੇਂ ਦੇ ਹਾਲਾਤ ਨੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀ ਰਹੇ। ਗੱਲ ਕਰਦੇ ਹਾਂ ਜੀ ਮੌਸਮ ਦੀ 7 ਤਰੀਕ ਤੋਂ ਲੈ ਕੇ 8-9 ਤਰੀਕ ਦੀ। 7, 8, 9 ਤੇ 10 ਤਰੀਕ ਦੀ ਗੱਲ ਕੀਤੀ ਜਾਵੇ ਤਾਂ ਓਵਰਆਲ ਮੌਸਮ ਠੀਕ ਹੈ। ਪੱਛਮੀ ਹਵਾ ਚੱਲੇਗੀ, ਜਿਸ ਦੇ ਨਾਲ ਧੁੱਪ ਦੁਪਹਿਰ ਦੇ ਸਮੇਂ ਦੇਖਣ ਨੂੰ ਮਿਲੇਗੀ, ਪਰ ਸਵੇਰ ਅਤੇ ਸ਼ਾਮ ਦੇ ਸਮੇਂ ਧੁੰਦ ਦੇ ਹਾਲਾਤ ਬਰਕਰਾਰ ਬਣਦੇ ਹੋਏ ਦਿਖਾਈ ਦੇ ਰਹੇ ਨੇ। ਕੋਈ ਵੱਡੀ ਰਾਹਤ ਨਹੀਂ ਹੈ ਧੁੰਦ ਤੋਂ। ਹਾਂ, ਦੁਪਹਿਰ ਦੇ ਸਮੇਂ ਧੁੱਪ ਨਿਕਲਣ ਦੇ ਕਾਰਨ ਤਾਪਮਾਨ ਥੋੜ੍ਹਾ ਜਿਹਾ ਵਧਦਾ ਹੋਇਆ ਦਿਖਾਈ ਦੇਵੇਗਾ, ਜਿਸ ਦੇ ਕਾਰਨ ਤਾਪਮਾਨ ਦਿਨ ਦਾ ਜਿਹੜਾ ਹੈ ਉਹ 16-17 ਡਿਗਰੀ ਤੱਕ ਜਾਣ ਦੀ ਉਮੀਦ ਬਣਦੀ ਹੋਈ ਦਿਖਾਈ ਦੇਵੇਗੀ। 10 ਤਰੀਕ ਦੀ ਗੱਲ ਕੀਤੀ ਜਾਵੇ ਤਾਂ ਦੁਬਾਰਾ ਤੋਂ ਪੂਰਬੀ ਹਵਾ ਦੀ ਵਾਪਸੀ ਹੋ ਰਹੀ ਹੈ, ਜਿਸ ਦੇ ਨਾਲ ਪੰਜਾਬ ਦੇ ਵਿੱਚ ਥੋੜ੍ਹਾ ਜਿਹਾ ਗਰਮੈਸ਼ ਦਾ ਮਾਹੌਲ ਤਾਂ ਬਣੇਗਾ ਹੀ, ਨਾਲ ਦੀ ਨਾਲ ਮੀਂਹ ਦੇ ਹਾਲਾਤ ਵੀ ਬਣ ਸਕਦੇ ਨੇ, ਕਿਉਂਕਿ ਪੂਰਬੀ ਹਵਾ ਚੱਲਣ ਦੇ ਨਾਲ ਨਮੀ ਵਾਲੀ ਹਵਾਵਾਂ ਪੰਜਾਬ ਵਿੱਚ ਆਉਣਗੀਆਂ ਤੇ ਅਚਾਨਕ ਨਮੀ ਵਾਲੀ ਹਵਾਵਾਂ ਜਦੋਂ ਸਿਸਟਮ ਨਾਲ ਅਟੈਚ ਹੁੰਦੀਆਂ ਨੇ ਤਾਂ ਫਿਰ ਮੀਂਹ ਦੀ ਸੰਭਾਵਨਾ ਬਣ ਜਾਂਦੀ ਹੈ, ਜਿਸ ਦੇ ਕਾਰਨ ਪੰਜਾਬ ਦੇ ਪੂਰਬੀ ਇਲਾਕੇ ਤੋਂ ਹਵਾ ਆਵੇਗੀ ਤੇ ਪੱਛਮੀ ਇਲਾਕੇ ਵਿੱਚੋਂ ਮੀਂਹ ਦੀ ਸ਼ੁਰੂਆਤ ਹੁੰਦੀ ਦਿਖਾਈ ਦੇ ਰਹੀ ਹੈ। ਖਾਸ ਤੌਰ ਤੇ ਮਾਲਵਾ ਬੈਲਟ ਦੇ ਵਿੱਚ ਮਲੋਟ ਏਰੀਏ ਤੋਂ ਹੁੰਦਾ ਹੋਇਆ ਸਿਸਟਮ ਇਹ ਪੂਰੇ ਪੰਜਾਬ ਨੂੰ ਕਵਰ ਕਰੇਗਾ, ਜਿਸ ਦੇ ਨਾਲ ਕਿ ਪਹਿਲਾਂ ਪਾਕਿਸਤਾਨ ਅਤੇ ਰਾਜਸਥਾਨ ਦੇ ਨਾਲ ਟੱਚ ਕਰ ਰਿਹਾ ਸਿਸਟਮ, ਇੱਥੋਂ ਸਿਸਟਮ ਸ਼ੁਰੂ ਹੁੰਦਾ ਇਸ ਜ਼ਿਲ੍ਹਿਆਂ ਤੋਂ ਅੱਗੇ ਪੰਜਾਬ ਦੇ ਵਿੱਚ ਵਾਧਾ ਹੋਇਆ ਦਿਖਾਈ ਦੇਵੇ। ਕਹਿੰਦੇ 12 11 ਤਰੀਕ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਲਗਭਗ ਹਰੇਕ ਜ਼ਿਲ੍ਹੇ ਦੇ ਵਿੱਚ ਹਲਕਾ ਦਰਮਿਆਨਾ ਸਿਸਟਮ ਬਣਦਾ ਦਿਖਾਈ ਦੇ ਰਿਹਾ ਹੈ ਤੇ ਜਿਸ ਦੇ ਨਾਲ ਮੀਂਹ ਦੀ ਸੰਭਾਵਨਾ 11 ਤਰੀਕ ਨੂੰ ਬਣਦੀ ਹੋਈ ਦਿਖਾਈ ਦੇ ਰਹੀ ਹੈ। ਤੇ 11 ਤਰੀਕ ਰਾਤ ਤੋਂ ਲੈ ਕੇ 12 ਤਰੀਕ ਸਵੇਰ ਤੱਕ ਇਸ ਸਿਸਟਮ ਦੀ ਮੌਜੂਦਗੀ ਪੰਜਾਬ ਵਿੱਚ ਬਣਦੀ ਹੋਈ ਦਿਖਾਈ ਦੇਵੇਗੀ ਅਤੇ 12 ਤਰੀਕ ਤੋਂ ਬਾਅਦ ਫਿਰ ਇਹ ਮੌਸਮ ਹੌਲੀ ਹੌਲੀ ਸਾਫ਼ ਹੋ ਜਾਵੇਗਾ ਤੇ ਜਿਸ ਦੇ ਨਾਲ ਦੁਬਾਰਾ ਤੋਂ ਧੁੱਪ ਨਿਕਲਣ ਦੇ ਚਾਂਸ ਦੇ ਵੀ ਬਣਦੇ ਦਿਖਾਈ ਦੇ ਰਹੇ ਨੇ ਦੁਪਹਿਰ ਦੇ ਸਮੇਂ, ਪਰ ਸਵੇਰ ਸ਼ਾਮ ਦੀ ਧੁੰਦ ਦੇ ਹਾਲਾਤ ਬਰਕਰਾਰ ਰਹਿਣਗੇ। ਕੋਈ ਵੱਡੀ ਰਾਹਤ ਨਹੀਂ ਹੈ, ਦੁਬਾਰਾ ਤੋਂ ਫਿਰ ਪੱਛਮੀ ਹਵਾ ਚੱਲਦੀ ਹੋਈ ਦਿਖਾਈ ਦੇਵੇਗੀ। ਇਸ ਮੀਂਹ ਦੇ ਨਾਲ ਥੋੜ੍ਹੀ ਜਿਹੀ ਠੰਡ ਦੇ ਵਿੱਚ ਵਾਧਾ ਵੀ ਹੁੰਦਾ ਦਿਖਾਈ ਦੇ ਰਿਹਾ ਹੈ, ਜਿਸ ਦੇ ਨਾਲ ਸਾਨੂੰ ਉਮੀਦ ਹੈ ਕਿ 1 ਜਾਂ 2 ਡਿਗਰੀ ਤਾਪਮਾਨ ਦੁਬਾਰਾ ਤੋਂ ਗਿਰੇਗਾ। 15 ਤੋਂ ਲੈ ਕੇ 12-13 ਡਿਗਰੀ ਦੇ ਵਿਚਕਾਰ ਤਾਪਮਾਨ ਬਣੇ ਰਹਿਣ ਦੀ ਉਮੀਦ ਹੈ। ਕਿਸਾਨ ਭਰਾ ਜਿਹੜੇ ਖਾਦ ਸਪਰੇਅ ਵਗੈਰਾ ਕਰਨਾ ਚਾਹੁੰਦੇ ਨੇ ਇਹਨਾਂ ਦਿਨਾਂ ਦੇ ਵਿਚਕਾਰ, ਤਾਂ ਹੁਣ ਹੁਣ ਤੁਸੀਂ ਖਾਦ ਵਗੈਰਾ ਸਪਰੇਅ ਵਗੈਰਾ ਕਰ ਲਓ। ਆਉਂਦੇ 2-3 ਦਿਨ ਮੌਸਮ ਠੀਕ ਹੈ, ਪਰ ਉਸ ਤੋਂ ਬਾਅਦ 11-12 ਤਰੀਕ ਦੇ ਨੇੜੇ ਤੇੜੇ ਸਿਸਟਮ ਫਿਰ ਖਰਾਬ ਹੁੰਦਾ ਦਿਖਾਈ ਦੇ ਰਿਹਾ ਹੈ। ਬਾਕੀ ਇਸ ਦੇ ਬਾਰੇ ਜੋ ਵੀ ਅਪਡੇਟਸ ਹੋਣਗੀਆਂ, ਤੁਹਾਡੇ ਤੱਕ ਚੈਨਲ ਦੇ ਉੱਪਰ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਇਹ ਸੀ ਜੀ ਅਪਡੇਟ 7 ਤਰੀਕ ਤੋਂ ਲੈ ਕੇ 13 ਤਰੀਕ ਦੇ ਮੌਸਮ ਦੀ। ਨਵੀਂ ਕੋਈ ਵੀ ਜਾਣਕਾਰੀ ਮਿਲੇਗੀ, ਸਭ ਤੋਂ ਪਹਿਲਾਂ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।